ਅੱਜ ਜਿਲ੍ਹਾ ਮਾਸਟਰਜ਼ ਐਥਲੈਟਿਕ ਐਸੋਸੀਏਸ਼ਨ ਮੋਗਾ ਵੱਲੋਂ ਭੁਪਿੰਦਰਾ ਖਾਲਸਾ ਸਕੂਲ ਵਿਖੇ ਸਰੀਰਕ, ਮਾਨਸਿਕ ਅਤੇ ਜੀਵਨ ਜਾਂਚ ਉੱਪਰ ਇੱਕ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਜਤਿੰਦਰ ਪੰਜਤੂਰ ਅਤੇ ਐਸਜੀਪੀਸੀ ਮੈਂਬਰ ਗੁਰਮੀਤ ਸਿੰਘ ਬੂਹ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਐਸੋਸੀਏਸ਼ਨ ਵੱਲੋਂ ਮੋਗਾ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਹਾਂਜੀ ਜਤਿੰਦਰ ਜੀ, ਅੱਜ ਮਾਸਟਰ ਐਥਲੈਟਿਕ ਐਸੋਸੀਏਸ਼ਨ ਵੱਲੋਂ ਅੱਜ ਸੈਮੀਨਾਰ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ? ਤੁਸੀਂ ਬਤੌਰ ਮੁੱਖ ਮਹਿਮਾਨ ਇੱਥੇ ਹਾਜ਼ਰ ਹੋਏ।
ਬਹੁਤ ਹੀ ਵਧੀਆ ਲੱਗਿਆ ਜੀ। ਮੇਰੇ ਵੀਰ ਜਿਹੜੇ ਪ੍ਰੋਫੈਸਰ ਗੋਬਿੰਦ ਸਿੰਘ ਜੀ, ਭੈਣ ਜੀ ਬਲਵਿੰਦਰ ਕੌਰ, ਇਹਨਾਂ ਦਾ ਬਹੁਤ ਹੀ ਜ਼ਿਆਦਾ ਯੋਗਦਾਨ ਹੈ ਖੇਡਾਂ ਦੇ ਵਿੱਚ। ਜਿੱਥੇ ਵੀ ਜਾਂਦੇ ਆ, ਇਹ ਹਮੇਸ਼ਾ ਇਹਨਾਂ ਦੀ ਪ੍ਰਵਰਤੀ ਹੈ, ਇਹਨਾਂ ਦੀ ਆਦਤ ਹੈ ਕਿ ਆਪਣੇ ਵਰਗਾ ਖੇਡਾਂ ਵਾਲਾ ਮਾਹੌਲ ਬਣਾ ਲੈਂਦੇ ਆ। ਤੇ ਮੈਂ ਦੇਖਿਆ ਲੈ ਵੀ ਇਹਨਾਂ ਨੇ ਰੂਹ ਪੈਦਾ ਕਰਤੀ। ਜਿਹੜੇ ਲੋਕ ਲੋਕਾਂ ਨੇ ਕਦੀ ਸੋਚਿਆ ਵੀ ਨਹੀਂ ਸੀ ਲੈ ਵੀ ਅਸੀਂ ਖੇਡ ਸਕਦੇ ਹਾਂ, ਉਹਨਾਂ ਨੂੰ ਇਹਨਾਂ ਨੇ ਖਿਡਾਤਾ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅਦਾ ਕਰਦਾ ਕਿ ਇਹਨਾਂ ਨੇ ਇਹ ਵਧੀਆ ਉਪਰਾਲਾ, ਤੇ ਖਾਸ ਕਰਕੇ ਜਿਹੜੇ ਅਹੁਦੇਦਾਰ ਹੈ, ਪ੍ਰਿੰਸੀਪਲ ਸਾਹਿਬ ਜਸਕਰਨ ਸਿੰਘ ਜੀ, ਸਾਰੀ ਇਹਨਾਂ ਦੀ ਟੀਮ ਜਿਹੜੀ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਤੇ ਮੈਂ ਉਮੀਦ ਕਰਦਾ ਕਿ ਇਸੇ ਤਰ੍ਹਾਂ ਤੇ ਸਾਡੇ ਗੁੱਡ ਮਾਰਨਿੰਗ ਫਰੈਂਡਸ ਗਰੁੱਪ ਵੱਲੋਂ ਇਹਨਾਂ ਦਾ ਸੌ ਪਰਸੈਂਟ ਸਾਡਾ ਯੋਗਦਾਨ ਹੈ। ਜਦੋਂ ਵੀ ਇਹ ਕਰਾਉਣਗੇ, ਅਸੀਂ ਹਮੇਸ਼ਾ ਇਹਨਾਂ ਨਾਲ ਖੜੇ ਹੋਵਾਂਗੇ। ਧੰਨਵਾਦ ਜੀ।
ਮੇਰਾ ਅਗਲਾ ਕੁਐਸਚਨ ਸਰਦਾਰ ਗੁਰਮੀਤ ਸਿੰਘ ਜੀ ਬੂਹ ਨੂੰ ਹੈ। ਇਹ ਸਰ, ਨੌਜਵਾਨੀ ਹੈ ਜਿਹੜੀ ਉਹ ਖੇਡਾਂ ਤੋਂ ਪਿੱਛੇ ਹੋ ਰਹੀ ਆ, ਨਸ਼ਿਆਂ ਵੱਲ ਜ਼ਿਆਦਾ ਵੱਧ ਰਹੀ ਆ, ਉਹਨਾਂ ਦੇ ਇਸ ਰੁਝਾਨ ਨੂੰ ਰੋਕਣ ਬਾਰੇ ਕੀ ਕਹੋਗੇ?
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਬੜੇ ਉਪਰਾਲੇ ਕਰ ਰਹੇ ਹਾਂ ਵੀ ਜਿਹੜੇ ਨੌਜਵਾਨ ਬੱਚੇ ਆ, ਉਹ ਖੇਡਾਂ ਤੋਂ ਪਿੱਛੇ ਕਿਉਂ ਹਟ ਰਹੇ ਆ। ਉਹਨਾਂ ਦੇ ਪ੍ਰਸਾਰ ਪ੍ਰਚਾਰ ਵਾਸਤੇ ਸਾਡੇ ਜਿਹੜੇ ਡਾਇਰੈਕਟਰ ਸਾਹਿਬ ਹੈ, ਡਾਕਟਰ ਗੋਬਿੰਦ ਸਿੰਘ ਜੀ ਲੋ ਆਪਣੇ ਪ੍ਰਿੰਸੀਪਲ ਵੀ ਹੈ ਰਹੇ ਆ, ਬਤੌਰ ਸੇਵਾਵਾਂ ਨਿਭਾ ਚੁੱਕੇ ਆ। ਉਹਨਾਂ ਦਾ ਵੀ ਵਿਸ਼ੇਸ਼ ਉਪਰਾਲਾ ਰਿਹਾ ਵੀ ਜਿਹੜੇ ਸਕੂਲ ਕਾਲਜ ਦੇ ਵਿੱਚ ਜਿਹੜੇ ਆ ਐਥਲੀਟਸ ਨੂੰ ਜਿਹੜੀ ਪਹਿਲ ਦਿੱਤੀ ਜਾਵੇ ਔਰ ਜਿਹੜੇ ਨੌਜਵਾਨੀ ਨੂੰ ਖੇਡਾਂ ਦੇ ਨਾਲ ਜੋੜ ਕੇ ਨਸ਼ਿਆਂ ਤੋਂ ਰਹਿਤ ਕੀਤਾ ਜਾਵੇ ਔਰ ਦੇਸ਼ ਦੀ ਸੇਵਾ ਕਰਨ ਵਾਸਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ।
ਐਥਲੈਟਿਕ ਐਸੋਸੀਏਸ਼ਨ ਮੋਗਾ ਵੱਲੋਂ ਅੱਜ ਸੈਮੀਨਾਰ ਆਯੋਜਿਤ ਕੀਤਾ ਗਿਆ, ਸਰੀਰਕ, ਮਾਨਸਿਕ ਅਤੇ ਜੀਵਨ ਜਾਂਚ, ਤੇ ਨਾਲ ਹੀ ਜਿਹੜਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵੀ ਆ। ਜਦੋਂ ਜ਼ਿਲ੍ਹਾ ਮਾਸਟਰ ਐਥਲੈਟਿਕ ਮੀਟ ਹੋਈ ਸੀ, ਉਹਦੇ ਵਿੱਚ ਕੁਝ ਐਥਲੀਟ ਸੀਗੇ ਜਿਨ੍ਹਾਂ ਨੂੰ ਮੈਡਲ ਪ੍ਰਾਪਤ ਨਹੀਂ ਸੀ ਹੋਏ, ਕਿਉਂਕਿ ਗਿਣਤੀ ਐਥਲੀਟਸ ਦੀ ਬਹੁਤ ਜ਼ਿਆਦਾ ਵੱਧ ਗਈ ਸੀ ਤੇ ਇਸ ਕਰਕੇ ਮੈਡਲਾਂ ਦੀ ਜਿਹੜੀ ਉਹ ਕਮੀ ਆ ਗਈ ਸੀ, ਕਿਉਂਕਿ ਉਮੀਦ ਨਹੀਂ ਸੀਗੀ ਵੀ ਇੰਨੇ ਜ਼ਿਆਦਾ ਐਥਲੀਟ ਪਾਰਟੀਸਪੇਟ ਕਰਨਗੇ ਇਸ ਐਥਲੈਟਿਕ ਮੀਟ 'ਚ, ਕਿਉਂਕਿ ਮੋਗੇ ਵਿੱਚ ਪਹਿਲੀ ਵਾਰ ਹੋਈ ਸੀ। ਤੋ ਉਸ ਜਿਹੜੇ ਉਹ ਐਥਲੀਟਸ ਰਹਿ ਗਏ ਸੀ, ਉਹਨਾਂ ਨੂੰ ਮੈਡਲ ਤੇ ਸਰਟੀਫਿਕੇਟਸ ਦੇਣ ਵਾਸਤੇ ਇਹ ਸੈਮੀਨਾਰ ਨੂੰ ਆਯੋਜਿਤ ਕੀਤਾ ਗਿਆ। ਤੇ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਆ ਗੁਰਮੀਤ ਸਿੰਘ ਜੀ ਬੂਹ, S G P C member education ਜਿੰਨੇ ਵੀ ਕਾਲਜ ਆ, ਜਿਹੜੇ ਐਸ ਜੀ ਪੀ ਸੀ ਦੇ ਸਕੂਲ ਆ, ਉਹਨਾਂ ਨੂੰ ਜਿਹੜਾ ਚਲਾਇਆ ਜਾਂਦਾ ਐਜੂਕੇਸ਼ਨ ਰਾਹੀਂ, ਉਹਨਾਂ ਨੂੰ ਉਹਨਾਂ ਦੇ ਇਸ ਸੰਚਾਲਨ ਦਾ ਕੰਮ ਜਿਹੜਾ ਉਹ ਗੁਰਮੀਤ ਸਿੰਘ ਜੀ ਬੂਹ ਕਰਦੇ ਨੇ। ਤੇ ਸਾਡੇ ਵਿੱਚ ਵਿਸ਼- ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਜਤਿੰਦਰ ਸਿੰਘ ਪੰਜਤੂਰ ਜੀ, ਜਿਹੜੇ ਐਸ ਆਰ ਐਮ ਆਕਲੈਂਡ ਗਾਰਮਰ ਫਤਿਹਗੜ੍ਹ ਪੰਜਤੂਰ ਸਕੂਲ ਦੇ ਜਿਹੜੇ ਡਾਇਰੈਕਟਰ ਨੇ, ਜਿਹੜੇ ਉਸ ਵਿੱਦਿਅਕ ਸੰਸਥਾ ਨੂੰ ਚਲਾਉਂਦੇ ਨੇ, ਉਹ ਸਾਡੇ 'ਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਤੇ ਨਾਲ ਹੀ ਸਾਡੇ ਕੋਲ ਇੱਥੇ ਭੁਪਿੰਦਰਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਰਦਾਰ ਕੁਲ- ਕੁਲਵੰਤ ਸਿੰਘ ਜੀ ਕਲਸੀ ਜੀ ਵੀ ਪਹੁੰਚੇ। ਅਸੀਂ ਉਹਨਾਂ ਦਾ ਵੀ ਜੀ ਆਇਆਂ ਸਵਾਗਤ ਕਰਦੇ ਹਾਂ, ਕਿਉਂਕਿ ਜਦੋਂ ਮਾਸਟਰ ਐਥਲੈਟਿਕ ਐਸੋਸੀਏਸ਼ਨ ਦੀ ਨੀਂਹ ਰੱਖੀ ਸੀ ਅੱਜ ਤੋਂ ਦੋ ਸਾਲ ਪਹਿਲਾਂ, ਤਾਂ ਉਮੀਦ ਨਹੀਂ ਸੀ ਵੀ ਇੰਨੇ ਜ਼ਿਆਦੇ, ਇੰਨੇ ਸਾਰੇ ਜਿਹੜੇ ਐਥਲੀਟਸ ਆ, ਇੰਨੇ ਸਾਰੇ ਜਿਹੜੇ ਲੋਕ ਆ, ਉਹ ਸਾਡੇ ਨਾਲ ਜੁੜ ਜਾਣਗੇ। ਸੋ ਹੌਲੀ ਹੌਲੀ ਇਹ ਪੱਕੇ ਪੈਰੀ ਹੋਈ, ਫਿਰ ਐਥਲੈਟਿਕ ਮੀਟ ਹੋਈ। ਐਥਲੈਟਿਕ ਮੀਟ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਉਤਸ਼ਾਹ ਵਿਖਾਇਆ। ਮੋਗੇ ਦੇ ਵਿੱਚ ਪਹਿਲੀ ਵਾਰ ਹੋਣ ਕਰਕੇ ਤੇ ਕਾਫੀ ਪਾਰਟੀਸਪੇਟ ਜਿਹੜੇ ਆਏ ਤੇ ਲੋਕਾਂ ਨੇ ਬਾਅਦ ਦੇ ਵਿੱਚ ਵੀ ਬਹੁਤ ਵਧਾਈਆਂ ਵੀ ਦਿੱਤੀਆਂ, ਜਿਹਦੇ 'ਚ ਬਹੁਤ ਸਾਰੇ ਸਾਡੇ ਸ- ਜਿਹੜੇ ਡੀਪੀਪੀਟੀ ਸਾਹਿਬਾਨ ਸੀ, ਜਿਹੜੇ ਇਸ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਜਿਨ੍ਹਾਂ ਦੇ ਵਿੱਚੋਂ ਸਾਡੇ ਵਿੱਚ ਪਰਮਜੀਤ ਸਿੰਘ ਜੀ ਪੰਮਾ, ਬੀਐਮ ਸਪੋਰਟ ਧਰਮਕੋਟ, ਉਹ ਵੀ ਇੱਥੇ ਅ, ਪਹੁੰਚੇ। ਉਹਨਾਂ ਨੇ ਪਾਰਟੀਸਪੇਟ ਵੀ ਕੀਤਾ ਸੀ ਤੇ ਇਸ ਗੇਮਾਂ ਨੂੰ ਕਰਾਉਣ ਦੇ ਵਿੱਚ ਵੱਡਾ ਯੋਗਦਾਨ ਵੀ ਜਿਹੜਾ ਅਦਾ ਕੀਤਾ ਸੀ। ਸੋ ਸੈਮੀਨਾਰ ਜਿਸ ਵਿਸ਼ੇ ਤੇ ਆ, ਸਰੀਰਕ, ਮਾਨਸਿਕ ਅਤੇ ਜੀਵਨ ਜਾਂਚ। ਸਰੀਰਕ ਜਿਹੜੇ ਆਪਣੀ ਤੰਦਰੁਸਤੀ ਆ, ਹੁਣ ਆਪਾਂ ਬਾਹਰੋਂ ਤਾਂ ਨਹਾ ਧੋ ਲੈਂਦੇ ਆ, ਪਰ ਅੰਦਰਲਾ ਜਿਹੜਾ ਫਿਟਨੈਸ ਆ, ਜਿਹੜਾ ਦਿੱਖ ਆ, ਜਿਹੜੀ ਅੰਦਰੋਂ ਸੰਤੁਸ਼ਟੀ ਮਿਲਣੀ ਚਾਹੀਦੀ ਆ, ਉਹ- ਉਹਦੇ ਤੇ ਕਿਵੇਂ ਕੰਮ ਕੀਤਾ ਜਾ ਸਕਦਾ ਤੇ ਜੀਵਨ ਦੀ ਜਾਂਚ ਸਾਡੀ, ਕਿਉਂਕਿ ਮੋਸਟਲੀ ਜਦੋਂ ਆਪਾਂ ਦੇਖਦੇ ਆ ਪੈਂਤੀ ਪਲੱਸ ਤੋਂ ਬਾਅਦ, ਚਾਲੀ ਪਲੱਸ ਤੋਂ ਬਾਅਦ ਜਿਹੜੇ ਜੈਂਟਸ ਹੁੰਦੇ ਆ ਜਾਂ ਲੇਡੀਜ਼ ਹੁੰਦੇ ਆ, ਉਹਨਾਂ ਨੂੰ ਕੁਛ ਸਮੱਸਿਆਵਾਂ ਆਉਣ ਲੱਗ ਜਾਂਦੀਆਂ। ਕਈਆਂ ਨੂੰ ਥਾਇਰਾਇਡ ਦੀ ਸਮੱਸਿਆ ਆ ਜਾਂਦੀ ਆ, ਕਿਸੇ ਨੂੰ ਅ, ਹੋਰ ਤਰ੍ਹਾਂ ਦੀ ਸਮੱਸਿਆ ਆ ਜਾਂਦੀ ਆ। ਉਹਨਾਂ ਤੋਂ ਕਿਵੇਂ ਬਚਿਆ, ਜੀਵਨ ਜਾਂਚ ਸਾਡੀ ਕਿਹੋ ਜਿਹੀ ਹੋਣੀ ਚਾਹੀਦੀ ਆ ਕਿ ਅਸੀਂ ਵੀਰ ਸਿੰਘ ਜੀ ਵਾਂਗੂ ਫਿੱਟ ਰਹੀਏ ਸੱਤਰ ਪਝੱਤਰ ਸਾਲਾਂ 'ਚ ਵੀ। ਵੀਰ ਸਿੰਘ ਜੀ ਸਾਡੇ ਵਿੱਚ ਬੈਠੇ ਆ, ਲੌਂਗ ਰੇਸਰ ਆ, ਰੋਜ਼ ਦਸ ਬਾਰਾਂ ਕਿਲੋਮੀਟਰ ਦੌੜਦੇ ਆ। ਅਸੀਂ ਕਿਵੇਂ ਫਿੱਟ ਰਹਿ ਸਕਦੇ ਹਾਂ, ਕਿਵੇਂ ਡਾਕਟਰਾਂ ਤੋਂ ਬਚ ਸਕਦੇ ਹਾਂ, ਕਿਵੇਂ ਅਸੀਂ ਦਵਾਈਆਂ ਤੋਂ ਬਚ ਸਕਦੇ ਹਾਂ, ਇਸ ਵਿਸ਼ੇ ਤੇ ਜਿਹੜੀ ਇਹ ਗੱਲਬਾਤ ਇਸ ਸੈਮੀਨਾਰ ਦੇ ਵਿੱਚ ਰੱਖੀ ਜਾਏਗੀ। ਸਾਡੇ ਵਿੱਚ ਬਹੁਤ ਸਾਰੇ ਬੁਲਾਰੇ ਪਹੁੰਚੇ, ਉਹ ਆਪਦੀ ਆਪਦੀ ਗੱਲ ਵੀ ਕਰਨਗੇ ਤੇ ਉਸ ਤੋਂ ਬਾਅਦ ਜਿਹੜਾ ਰਹਿੰਦੇ ਹੋਏ ਜਿਹੜੇ ਸਰਟੀਫਿਕੇਟਸ ਤੇ ਮੈਡਲ ਆ, ਉਹ ਦਿੱਤੇ ਜਾਣਗੇ। ਸੋ ਹੁਣ ਮੈਂ ਬੇਨਤੀ ਕਰਦਾ, ਕਿਉਂਕਿ ਸਮਾਂ ਕਾਫੀ ਪਹਿਲਾਂ ਹੀ ਹੋ ਗਿਆ, ਕਿਉਂਕਿ ਮਿੱਥੇ ਸਮੇਂ ਤੇ ਸੈਮੀਨਾਰ ਆ ਜਿਹੜਾ ਉਹ ਨਹੀਂ ਸ਼ੁਰੂ ਹੋ ਸਕਿਆ। ਸੋ ਮੈਂ ਬੇਨਤੀ ਕਰਦਾ ਸਾਡੇ ਪਹਿਲੇ ਜਿਨ੍ਹਾਂ ਨੇ ਤੁਹਾਡੇ ਨਾਲ ਗੱਲ ਕਰਨੀ ਆ, ਸਾਡੇ ਇੱਕ ਐਸੋਸੀਏਸ਼ਨ ਦੇ ਜਿਹੜੇ ਸਾਡੇ ਮਾਸਟਰ ਐਥਲੈਟਿਕ ਐਸੋਸੀਏਸ਼ਨ ਦੇ ਉਹ ਸਕੱਤਰ ਨੇ ਸਰਦਾਰ ਜਸਕਰਨ ਸਿੰਘ ਜੀ, ਮੈਂ ਉਹਨਾਂ ਨੂੰ ਸੱਦਾ ਦਿੰਦਾ ਕਿ ਉਹ ਆ ਕੇ ਆਪਦੀ ਗੱਲ ਵੀ ਰੱਖਣਗੇ ਤੇ ਸਾਡੀ ਐਸੋਸੀਏਸ਼ਨ ਬਾਰੇ ਵੀ ਤੁਹਾਡੇ ਨਾਲ ਜਿਹੜੀ ਉਹ ਗੱਲ ਕਰਨਗੇ। ਸਰਦਾਰ ਜਸਕਰਨ ਸਿੰਘ ਜੀ।
ਅੱਜ ਦੇ ਸਾਡੇ ਮੁੱਖ ਮਹਿਮਾਨ ਸਰਦਾਰ ਗੁਰਮੀਤ ਸਿੰਘ ਜੀ ਬੂਹ, ਐਸ ਜੀ ਪੀ ਸੀ ਐਜੂਕੇਸ਼ਨ ਸੰਸਥਾਵਾਂ ਦੇ ਇੰਚਾਰਜ। ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੇ ਹੈ ਐਸ ਜੀ ਪੀ ਸੀ ਦੇ ਸਿੱਖਿਆ ਮੰਤਰੀ ਵੀ ਹਨ ਅਤੇ ਉਹ ਆ ਸਾਡੇ ਵਿੱਚ ਪਹੁੰਚੇ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੀ ਛੋਟੀ ਜਿਹੀ ਸੰਸਥਾ ਹੈ ਔਰ ਇਹਨਾਂ ਨੇ ਸਾਡੇ ਵਿੱਚ ਜਿਹੜੇ ਆ ਆਪਣੇ ਪਹੁੰਚ ਕੇ ਸਾਡਾ ਮਾਣ ਵਧਾਇਆ ਹੈਗਾ। ਤਾਂ ਉਸ ਦੇ ਨਾਲ ਹੀ ਜਤਿੰਦਰ ਪੰਜਤੂਰੀ ਜੀ, ਜਿਹੜੇ ਕਿ ਡਾਇਰੈਕਟਰ ਹੈ ਸੰਸਥਾਵਾਂ ਦੇ ਫਤਿਹਗੜ੍ਹ ਪੰਜਤੂਰ ਦੇ ਵਿੱਚ, ਆਕਲੈਂਡ ਅਤੇ ਹੋਰ ਵੀ ਸਕੂਲ ਇਹਨਾਂ ਦੇ ਚੱਲਦੇ ਆ, ਉਹਨਾਂ ਨੇ ਵੀ ਸਾਡੇ ਲਈ ਟਾਈਮ ਕੱਢਿਆ। ਅਸੀਂ ਇਹਨਾਂ ਦਾ ਪੂਰਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਡੇ ਲਈ ਸਮਾਂ ਕੱਢਿਆ। ਸਾਡੇ ਪ੍ਰਿੰਸੀਪਲ ਸਾਹਿਬ ਖਾਲਸਾ ਸਕੂਲ ਦੇ ਕਲਸੀ ਸਾਹਿਬ ਜੀ, ਇਹ ਸਾਨੂੰ ਬਹੁਤ ਹੀ ਸਹਿਯੋਗ ਦਿੰਦੇ ਆ ਕਿ ਅਸੀਂ ਜੋ ਵੀ ਕਿਸੇ ਤਰ੍ਹਾਂ ਦਾ ਗਰਾਊਂਡਾਂ ਜਾਂ ਕੋਈ ਫੰਕਸ਼ਨ ਕਰਨਾ ਹੁੰਦਾ ਤਾਂ ਇਹਨਾਂ ਵੱਲੋਂ ਸਾਨੂੰ ਪੂਰੀ ਤਰ੍ਹਾਂ welcome ਕੀਤਾ ਜਾਂਦਾ ਹੈਗਾ। ਅਸੀਂ ਇਹਨਾਂ ਦੇ ਵੀ ਬਹੁਤ ਧੰਨਵਾਦੀ ਹੈਗੇ ਹਾਂ। ਦੂਸਰੀ ਗੱਲ ਹੈਗੀ ਹੈ ਕਿ ਜਿਹੜੀ ਸਾਡੀ ਸੰਸਥਾ ਹੈ, ਕਾਫੀ ਦੇਰ ਤੋਂ ਜਿਹੜੇ ਸੀਗੇ ਸਾਡੇ ਜਿਹੜੇ ਮਾਸਟਰ ਐਥਲੀਟ ਸੀਗੇ, ਇਹ ਚਾਹੁੰਦੇ ਸੀਗੇ ਕਿ ਅਸੀਂ ਜਿਹੜੀ ਹੈਗੀ ਹੈ ਇਹ ਸੰਸਥਾ ਬਣਾਈਏ ਕਿ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਕਾਫੀ ਦੇ ਵਿੱਚ ਹੈ ਸੀ, ਸਟੇਟ ਲੈਵਲ ਦੀਆਂ ਤਾਂ ਹੈ ਹੀ ਸੀ, ਡਿਸਟ੍ਰਿਕਟ ਦੇ ਵਿੱਚ ਸਾਡਾ ਜਿਹੜਾ ਡਿਸਟ੍ਰਿਕਟ ਸੀਗਾ ਇਹ ਬਿਲਕੁਲ ਹੀ ਪੈਸਿਵ ਚੱਲ ਰਿਹਾ ਸੀਗਾ। ਤਾਂ ਚਲੋ ਇੱਕ ਪਰਮਾਤਮਾ ਨੇ ਕਿਰਪਾ ਕੀਤੀ ਕਿ ਸਾਡੀ ਜਿਹੜੀ ਐਸੋਸੀਏਸ਼ਨ ਦੀ ਫਾਰਮੇਸ਼ਨ ਹੋ ਗਈ, ਤਾਂ ਉਹਦੇ ਨਾਲ ਸਾਨੂੰ ਇਹ ਵੀ ਐਕਸਪੈਕਟੇਸ਼ਨ ਨਹੀਂ ਸੀਗੀ ਕਿ ਅਸੀਂ ਇਸ ਲੈਵਲ ਤੱਕ ਕਾਮਯਾਬ ਹੋ ਜਾਵਾਂਗੇ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸਟੇਟ ਲੈਵਲ 'ਤੇ ਓਨੀ ਗੈਦਰਿੰਗ ਨਹੀਂ ਹੁੰਦੀ ਗੀ, ਜਿਸ ਤਰ੍ਹਾਂ ਚੰਡੀਗੜ੍ਹ ਵਿੱਚ ਸਟੇਟ ਲੈਵਲ ਦੀਆਂ ਗੇਮਾਂ ਕਰਵਾਈਆਂ ਜਾਂਦੀਆਂ, ਜਲੰਧਰ ਵਾਲੇ ਕਰਾਉਂਦੇ ਆ, ਤਾਂ ਅੰਮ੍ਰਿਤਸਰ ਵਾਲੇ ਵੀ ਕਰਾਉਂਦੇ ਆ। ਉਹਨਾਂ ਕੋਲ ਸਟੇਟ ਲੈਵਲ 'ਤੇ ਦੋ ਦੋ ਢਾਈ ਢਾਈ ਸੌ ਜਿਹੜਾ ਪਾਰਟੀਸਪੈਂਟ ਨਹੀਂ ਆਉਂਦਾ ਗਾ, ਪਰ ਸਾਡੀ ਜਿਹੜੀ ਹੈ ਐਸੋਸੀਏਸ਼ਨ ਦੇ ਵਿੱਚ ਸਾਰਿਆਂ ਨੇ ਇੰਨਾ ਯੋਗਦਾਨ ਪਾਇਆ, ਚਾਹੇ ਉਹਦੇ ਲਈ ਸਾਡਾ ਕਾਫੀ ਜ਼ਿਆਦਾ ਸਾਰਿਆਂ ਦਾ ਜ਼ੋਰ ਲੱਗ ਗਿਆ ਇਕੱਠੇ ਕਰਨ 'ਤੇ, ਪਰ ਕਾ ਬਹੁਤ ਜ਼ਿਆਦਾ ਜਿਹੜੀ ਹੈ ਗੈਦਰਿੰਗ ਹੋ ਗਈ ਔਰ ਇਹ ਇੱਥੋਂ ਤੱਕ ਹੋਇਆ ਕਿ ਸਾਡੀ ਐਕਸਪੈਕਟੇਸ਼ਨ ਤੋਂ ਵੱਧ ਸਾਡੇ ਕੋਲ ਜਿਹੜੇ ਮੈਡਲ ਆ ਉਹ ਸਮਾਪਤ ਹੋ ਗਏ। ਇਹਦੇ ਵਿੱਚ ਕੋਈ ਵੀ ਸਾਡਾ ਜਿਹੜਾ ਹੈ ਪੋਲੀਟੀਕਲ ਮੋਟਿਵ ਜਾਂ ਕੋਈ ਉਹ ਨਹੀਂ ਹੈਗਾ, ਸਿਰਫ ਅਤੇ ਸਿਰਫ ਇੱਕੋ ਇੱਕ ਹੈ ਕਿ ਅਸੀਂ ਜਿਹੜਾ ਹੈ ਚਾਹੁੰਦੇ ਹਾਂ ਕਿ ਅਸੀਂ ਆਪਣੀ ਅਤੇ ਲੋਕਾਂ ਨੂੰ ਮੋਟੀਵੇਟ ਕਰਕੇ ਜਿਹੜੀ ਹੈਗੀ ਆ ਉਹਨਾਂ ਦੀਆਂ ਸਿਹਤ ਠੀਕ ਰਹੇ, ਉਹ ਜਿਹੜੇ ਹੈਗੇ ਆ ਡਾਕਟਰਾਂ ਕੋਲ ਸਾਨੂੰ ਨਾ ਜਾਣਾ ਪਵੇ। ਆਮ ਤੌਰ 'ਤੇ ਕੀ ਹੁੰਦਾ ਹੈਗਾ ਕਿ ਬੰਦਾ ਸਾਰੀ ਉਮਰ ਕਮਾਉਂਦਾ ਰਹਿੰਦਾ ਅਤੇ ਮਗਰਲੀ ਉਮਰ 'ਤੇ ਜਾ ਕੇ ਜਿਹੜਾ ਹੈਗਾ ਉਹ ਸਾਰਾ ਪੈਸਾ ਜਿੰਨਾ ਕਮਾਇਆ ਹੈਗਾ ਉਹ ਸਾਰੇ ਡਾਕਟਰ ਲੈ ਜਾਂਦੇ ਆ, ਕੋਈ ਨਾ ਕੋਈ ਬਿਮਾਰੀ ਦਾ ਅਸੀਂ ਸ਼ਿਕਾਰ ਹੋ ਜਾਂਦੇ ਹਾਂ।
ਹਾਂ, ਇਹਦੇ ਵਿੱਚ ਕੁਛ ਕੀਤਾ ਨਹੀਂ ਜਾ ਸਕਦਾ, ਬਹੁਤ ਪਰਮਾਤਮਾ ਦੇ ਵੱਸ ਹੈ। ਇਹ ਨਹੀਂ ਆਪਾਂ ਕਹਿ ਸਕਦੇ ਕਿ ਆਪਾਂ ਐਂ ਨਹੀਂ ਹੋ ਸਕਦੇ, ਪਰ ਫਿਰ ਵੀ ਜੇ ਕੋਸ਼ਿਸ਼ ਕਰੀਏ ਤਾਂ ਬਹੁਤ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਜਿਹੜਾ ਮੇਰਾ ਆਪਣਾ ਤਜਰਬਾ ਉਹ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਜਿਹੜਾ ਬੰਦਾ ਜੋਗਿੰਗ ਕਰਦਾ, ਲਾਈਟ ਜੋਗਿੰਗ ਜਾਂ ਵਾਕ, ਤੇਜ਼ ਵਾਕ ਕਰਦਾ, ਹਾਰਟ ਦੀ ਪ੍ਰੋਬਲਮ ਉਹਨੂੰ ਨਹੀਂ ਆ ਸਕਦੀ।
ਸਰਦਾਰ ਜਸਕਰਨ ਸਿੰਘ ਜੀ ਦਾ, ਸੈਕਟਰੀ ਮਾਸਟਰ ਐਥਲੈਟਿਕ ਐਸੋਸੀਏਸ਼ਨ ਮੋਗਾ ਦੇ। ਤਾਂ ਹੁਣ ਮੈਂ ਬਹੁਤਾ ਸਮਾਂ ਨਹੀਂ ਲੈਂਦਾ, ਕਿਉਂਕਿ ਇਹਦੇ ਵਿੱਚ ਇੱਕ ਸਾਡੇ ਹੋਰ ਬੁਲਾਰੇ ਨੇ, ਉਹਨਾਂ ਨੇ ਆਪਦੀ ਗੱਲ ਦੋ ਕੁ ਮਿੰਟ ਵਾਸਤੇ ਰੱਖਣੀ ਆ। ਸਰਦਾਰ ਵੀਰ ਪ੍ਰਤਾਪ ਸਿੰਘ ਜੀ, ਜੋ ਡੈਰੀ ਵਿਭਾਗ ਤੋਂ ਰਿਟਾਇਰ ਨੇ, ਉਹਨਾਂ ਨੇ ਆਪਣੀ ਗੱਲ ਰੱਖਣੀ ਆ। ਉਹਨਾਂ ਨੂੰ ਬੇਨਤੀ ਹੈ ਵੀ ਉਹ ਆ ਜਾਣ ਛੇਤੀ ਤੇ ਆਪਣੀ ਗੱਲ ਰੱਖਣ।
ਸਟੇਜ ਤੇ ਬੈਠੇ ਬਹੁਤ ਹੀ ਸਤਿਕਾਰਯੋਗ ਸਤਿਕਾਰਤ ਮਹਿਮਾਨ, ਮੇਰੇ ਸਾਹਮਣੇ ਬੈਠੇ ਮੇਰੇ ਸਾਥੀਓ, ਮੇਰੇ ਵੀਰੋ ਤੇ ਮੇਰੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਆ ਜਿਹੜੀ ਸਾਡੀ ਇਹ ਐਸੋਸੀਏਸ਼ਨ ਹੋਂਦ ਵਿੱਚ ਆਈ। ਮੈਂ ਮਾਸਟਰ ਬਰਿੰਦਰਜੀਤ ਸਿੰਘ ਬਿੱਟੂ ਜੀ ਦੇ ਨਾਲ ਪਿਛਲੇ ਦੋ ਤਿੰਨ ਸਾਲ ਤੋਂ ਇਹ ਰਾਬਤਾ ਕਾਇਮ ਕਰ ਰਿਹਾ ਸੀ ਕਿ ਆਪਾਂ ਇੱਥੇ ਬਣਾਈਏ ਬਣਾਈਏ ਬਣਾਈਏ। ਫਿਰ ਜਸਕਰਨ ਜੀ ਨਾਲ ਗੱਲਬਾਤ ਹੋਈ, ਇਵੇਂ ਕਾਫਲਾ ਜੁੜਦਾ ਗਿਆ ਅਤੇ ਸਾਡੀ ਜਿਹੜੀ ਸੰਸਥਾ ਹੋਂਦ ਵਿੱਚ ਆ ਗਈ। ਅਤੇ ਹੋਂਦ ਵਿੱਚ ਆ ਕੇ ਅਸੀਂ ਪਹਿਲਾ ਜਿਹੜਾ ਕੰਮ ਕੀਤਾ ਉਹ ਬਹੁਤ ਵਧੀਆ ਹੋਇਆ ਸਾਡਾ। ਸਾਡੇ ਪ੍ਰਧਾਨ ਜੀ ਡਾਕਟਰ ਗੋਬਿੰਦ ਸਿੰਘ ਜੀ ਵਧਾਈ ਦੇ ਪਾਤਰ ਨੇ। ਇੱਕ ਵਾਰ ਤਾੜੀਆਂ ਮਾਰੀਏ ਇਹਨਾਂ ਲਈ ਆਪਾਂ ਸਾਰੇ। ਬੜੇ ਸੂਝ-ਬੂਝ ਦੇ ਨਾਲ ਅਸੀਂ ਬੂਥ ਸਾਹਿਬ ਇਹ ਕੰਮ ਕੀਤਾ ਸਾਰਾ ਬਹੁਤ। ਬਾਕੀ ਮੈਂ ਥੋੜ੍ਹੀ ਜਿਹੀ ਜੀਵਨ ਜਾਂਚ ਬਾਰੇ, ਕਿਉਂਕਿ ਸਰੀਰਕ ਮਾਨਸਿਕ ਕਾਫੀ ਗੱਲਾਂ ਸਾਡੇ ਮੇਰੇ ਵੀਰ ਜੀ ਕਰਕੇ ਗਏ ਨੇ, ਜੀਵਨ ਜਾਂਚ ਬਾਰੇ ਥੋੜ੍ਹੀ ਜਿਹੀ ਗੱਲ ਮੈਂ ਕਰਾਂਗਾ ਗੁਰਬਾਣੀ ਦੇ ਨਾਲ। ਗੁਰਬਾਣੀ 'ਚ ਪਹਿਲਾਂ ਸਵਾਲ ਕਰਕੇ ਫਿਰ ਉਹ ਉੱਤਰ ਦਿੱਤਾ ਹੋਇਆ। ਮਹਾਰਾਜ ਕਹਿੰਦੇ ਕਿਹੜੀਆਂ ਉਹ ਤਿੰਨ ਗੱਲਾਂ ਨੇ ਜਿਹੜਾ ਤੇਰੇ ਜੀਵਨ ਨੂੰ ਬਦਲ ਦੇਣਗੀਆਂ ਅਤੇ ਤੇਰਾ ਉਹ ਜਿਹਨੂੰ ਆਪਾਂ ਪਰਮਾਤਮਾ ਕਹਿੰਦੇ ਹਾਂ, ਜਿਹਨੂੰ ਅੱਲਾ ਵਾਹਿਗੁਰੂ ਗੋਡ ਕਹਿੰਦੇ ਹਾਂ, ਉਹ ਤੇਰੇ ਹੱਥ ਵਿੱਚ ਆ ਜਾਏਗਾ। ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ, ਕੌਣ ਸੋ ਵੇਸੂ ਹਉ ਕਰੀ ਜਾਂ ਵਸ ਆਵੇ ਕੰਤ। ਅਤੇ ਫਿਰ ਉਹਦੇ ਵਿੱਚ ਸਾਨੂੰ ਜਿਹੜਾ ਉੱਤਰ ਦਿੱਤਾ ਨਾ, ਉਹ ਸਾਡੇ ਸਾਰਿਆਂ ਦੇ ਲਈ ਸਾਡੇ ਜੀਵਨ ਜਾਂਚ ਆ। ਉਹ ਮਹਾਰਾਜ ਕਹਿੰਦੇ ਨਿਵਣ ਸੋ ਅੱਖਰ ਖਿਵਣ ਗੁਣ ਜੀਭਾ ਮਣੀਆਂ ਮੰਤ। ਅਸੀਂ ਇਹ ਤਿੰਨੇ ਗੁਣ ਲੈ ਲਈਏ, ਜਿੱਦਣ ਸਾਡੇ 'ਚ ਤਿੰਨੇ ਗੁਣ ਆ ਗਏ ਨਾ, ਸਾਨੂੰ ਕਿਤੇ ਗੁਰਦੁਆਰੇ ਜਾਣ ਦੀ ਲੋੜ ਨਹੀਂ ਗੀ। ਬਸ ਆਪਣਾ ਆਪਣੇ ਆਪ ਨੂੰ ਨੀਵਾਂ ਰੱਖ ਲਈਏ। ਮੈਂ ਕਹਿੰਦਾ ਜਿਹੜਾ ਸਪੋਰਟਸਮੈਨ ਆ, ਜਿੱਡਾ ਸਪੋਰਟਸਮੈਨ ਆਪਣੇ ਆਪ ਨੂੰ ਨੀਵਾਂ ਰੱਖ ਸਕਦਾ, ਉੱਧਰ ਓਨਾ ਕੋਈ ਨਹੀਂ ਰੱਖ ਸਕਦਾ। ਸਪੋਰਟਸਮੈਨਸ਼ਿਪ ਕਿੰਨੀ ਹੁੰਦੀ ਉਹਦੇ ਵਿੱਚ।
ਇੱਕ ਉਦਾਹਰਨ ਆ, ਪਿਛਲੀ ਜਿਹੜੀ ਓਲੰਪਿਕ ਹੋਈ ਆ, ਉਹਦੇ ਵਿੱਚ ਉਹ ਬੰਦਾ ਪਛੜ ਰਿਹਾ ਸੀ, ਜਿਹੜਾ ਪਹਿਲੇ ਵਾਲਾ ਸੀ ਉਹਨੇ ਉਹਨੂੰ ਪਕੜ ਕੇ ਅੱਗੇ ਕੀਤਾ। ਇਹਨੂੰ ਕਹਿੰਦੇ ਆਪਾਂ ਸਪੋਰਟਸਮੈਨ।
ਸਾਡੇ ਵਿੱਚ ਡਾਕਟਰ ਬਲਵਿੰਦਰ ਕੌਰ ਜੀ ਪਹੁੰਚੇ ਨੇ, ਜੋ ਲੋਪੋ ਕਾਲਜ ਤੋਂ ਪ੍ਰਿੰਸੀਪਲ ਦੀਆਂ ਸੇਵਾਵਾਂ ਨਿਭਾ ਰਹੇ ਨੇ। ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਜੋ ਸਾਡੇ ਮਾਸਟਰ ਐਥਲੈਟਿਕ ਐਸੋਸੀਏਸ਼ਨ ਦੀ ਰੀੜ੍ਹ ਦੀ ਹੱਡੀ ਨੇ, ਕਿਉਂਕਿ ਕੁਛ ਵੀ ਜਦੋਂ ਅਰੇਂਜ ਕਰਨਾ ਹੁੰਦਾ ਤੇ ਫਿਰ ਅਸੀਂ ਇਹਨਾਂ ਦੇ ਕੋਲੇ ਜਾਂਦੇ ਹਾਂ ਤੇ ਝੱਟ ਦੇ ਵਿੱਚ ਉਹ ਕੰਮ ਪੂਰਾ ਕਰ ਦਿੰਦੇ ਨੇ। ਹਰਜੀਤ ਸਿੰਘ ਜੀ ਰਿਟਾਇਰ ਲੈਕਚਰਰ ਸਾਡੇ ਵਿੱਚ ਪਹੁੰਚੇ ਨੇ, ਸਾਡੇ ਮਾਸਟਰ ਐਥਲੈਟਿਕ ਐਸੋਸੀਏਸ਼ਨ ਦੇ ਮੈਂਬਰ ਨੇ। ਵੀਰ ਸਿੰਘ ਜੀ ਸਾਡੀ ਮਾਸਟਰ ਐਥਲੈਟਿਕ ਐਸੋਸੀਏਸ਼ਨ ਦੇ ਮੈਂਬਰ ਨੇ, ਆਰਮੀ ਚੋਂ ਰਿਟਾਇਰ ਨੇ। ਮੰਗਲ ਸਿੰਘ ਜੀ ਆਰਮੀ ਚੋਂ ਬਾਸਕਟਬਾਲ ਕੋਚ ਦੇ ਅਹੁਦੇ ਤੋਂ ਰਿਟਾਇਰ ਨੇ, ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਸੁਰਿੰਦਰ ਸਿੰਘ ਜੀ ਖਾਲਸਾ ਐਥਲੈਟਿਕ ਕੋਚ ਨੇ, ਨਾਲ ਗੱਤਕੇ ਦੀ ਟ੍ਰੇਨਿੰਗ ਦਿੰਦੇ ਨੇ, ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਡਮ ਰੁਕਮਣੀ ਕਾਲੀਆ ਜੀ, ਜੋ ਇੱਕ ਅਧਿਆਪਕ ਵਜੋਂ ਸੇਵਾਵਾਂ ਨਿਭਾ ਰਹੇ ਨੇ, ਉਹ ਵੀ ਸਾਡੇ 'ਚ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ, ਜੀ ਆਇਆਂ ਨੂੰ ਆਖਦੇ ਹਾਂ। ਸੋ ਹੁਣ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਸਟੇਜ ਤੇ ਸੱਦਾ ਦਿੰਦਾ ਸਰਦਾਰ ਗੁਰਮੀਤ ਸਿੰਘ ਜੀ ਬੂ, ਐਸ ਜੀ ਪੀ ਸੀ ਮੈਂਬਰ, ਉਹ ਆ ਕੇ ਆਪਣੀ ਗੱਲ ਤੁਹਾਡੇ ਅੱਗੇ ਰੱਖਣਗੇ। ਸਰਦਾਰ ਗੁਰਮੀਤ ਸਿੰਘ।
ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰੇ ਭੁਪਿੰਦਰਾ ਖਾਲਸਾ ਕਾਲਜ ਸਕੂਲ ਦੇ ਵਿੱਚ ਤੇ ਵਿਹੜੇ ਦੇ ਵਿੱਚ ਅੱਜ ਆਪਾਂ ਜੋ ਸੈਮੀਨਾਰ ਦੇ ਵਿੱਚ ਇਕੱਠੇ ਹੋਏ ਹਾਂ, ਜ਼ਿਲ੍ਹਾ ਮਾਸਟਰ ਐਥਲੈਟਿਕ ਐਸੋਸੀਏਸ਼ਨ ਮੋਗਾ ਵੱਲੋਂ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਗੋਬਿੰਦ ਸਿੰਘ ਜੀ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਕੂਲ ਨੇ, ਉਹਨਾਂ ਦੇ ਕਾਲਜ ਦੇ ਵਿੱਚ ਬਤੌਰ ਪ੍ਰਿੰਸੀਪਲ ਸੇਵਾ ਨਿਭਾ ਚੁੱਕੇ ਹੈ। ਨਾਲ ਹੀ ਇਹਨਾਂ ਨੂੰ ਡਾਇਰੈਕਟਰ ਆਫ ਐਜੂਕੇਸ਼ਨ ਸਪੋਰਟਸ ਦਾ ਵੀ ਜੋ ਇਹਨਾਂ ਨੂੰ ਅਹੁਦਾ ਦਿੱਤਾ ਗਿਆ ਸੀ, ਉਹ ਤੋਂ ਬਤੌਰ ਰਿਟਾਇਰਮੈਂਟ ਹੋਏ ਆ। ਬੜੀ ਖੁਸ਼ੀ ਦੀ ਗੱਲ ਹੈ। ਜਿਸ ਦਿਨ ਇਹਨਾਂ ਦੀ ਰਿਟਾਇਰਮੈਂਟ ਸੀ, ਇਹਨਾਂ ਨੇ ਇੱਕ ਗੱਲ ਕਹੀ ਸੀ ਵੀ ਮੈਂ ਸ਼ਾਇਦ ਚੌਥੀ ਥਾਂ ਤੋਂ ਵੀ ਰਿਟਾਇਰ ਹੋਵਾਂ, ਅਤੇ ਉਸ ਤੋਂ ਬਾਅਦ ਇਹਨਾਂ ਨੇ ਸੰਤ ਦਰਬਾਰਾ ਸਿੰਘ ਐਜੂਕੇਸ਼ਨ ਜਿਹੜੇ ਹੈ ਉਹਦੇ ਵਿੱਚ ਬਤੌਰ ਡਾਇਰੈਕਟਰ ਸੇਵਾਵਾਂ ਨਿਭਾ ਰਹੇ ਆ। ਉਹਨਾਂ ਦੇ ਨਾਲ ਡਾਕਟਰ ਬਲਵਿੰਦਰ ਕੌਰ ਜੀ, ਪ੍ਰਿੰਸੀਪਲ ਸੰਤ ਦਰਬਾਰਾ ਸਿੰਘ ਐਜੂਕੇਸ਼ਨ ਜਿਹੜੇ ਸਕੂ ਕਾਲਜ ਨੇ ਉਹਨਾਂ ਦੇ, ਸਾਡੇ ਭਿੰਦਰਾ ਸਕੂਲ ਦੇ ਪ੍ਰਿੰਸੀਪਲ ਸਰਦਾਰ ਕੁਲਵੰਤ ਸਿੰਘ ਜੀ ਔਰ ਮੇਰੇ ਨਾਲ ਜਤਿੰਦਰ ਪੰਜਤੂਰੀ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਰਿੰਪਾ ਜੀ ਵੀ ਕਹਿੰਦੇ ਹਾਂ, ਔਰ ਸਾਰੇ ਹੀ ਇਸ ਸੈਮੀਨਾਰ ਦੇ ਵਿੱਚ ਮੌਜੂਦ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਮੋਗੇ ਦੇ ਵਿੱਚ ਵੀ ਜਿਹੜੇ ਇਸ ਤਰ੍ਹਾਂ ਦੇ ਸੈਮੀਨਾਰ ਕੀਤੇ ਜਾ ਰਹੇ ਆ। ਔਰ ਜੋ ਅੱਜ ਦੇ ਵਿਸ਼ੇ ਬਾਰੇ ਪੰਜਤੂਰੀ ਸਾਹਿਬ ਔਰ ਡਾਕਟਰ ਸਾਹਿਬ ਨੇ ਦੱਸਿਆ ਵੀ ਸਰੀਰਕ, ਮਾਨਸਿਕ ਤੇ ਜਿਹੜੇ ਜੀਵਨ ਜਾਂਚ ਬਾਰੇ, ਜੇ ਸਾਡਾ ਸਰੀਰ ਤੰਦਰੁਸਤੀ ਹੈ, ਮਾਨਸਿਕ ਤੌਰ 'ਤੇ ਅਸੀਂ ਤੰਦਰੁਸਤ ਹਾਂ, ਤੇ ਉਹਦਾ ਵੀ ਯੋਗਦਾਨ ਜਿਹੜਾ ਖੇਡਾਂ ਹੀ ਕਰਦੀਆਂ ਨੇ ਤੰਦਰੁਸਤ ਕਰਨ ਵਾਸਤੇ। ਜੇ ਸਾਡਾ ਮਾਨਸਿਕ ਤੌਰ 'ਤੇ ਅਸੀਂ ਤੰਦਰੁਸਤ ਹਾਂ ਤਾਂ ਸਰੀਰਕ ਤੌਰ 'ਤੇ ਵੀ ਤੰਦਰੁਸਤ ਤਾਂ ਹੀ ਹੋਵਾਂਗੇ। ਸੋ ਤੁਹਾਡਾ ਬਹੁਤ ਵੱਡਾ ਉਪਰਾਲਾ ਹੈ। ਸਾਰੇ ਹੀ ਜਿੰਨੇ ਸਤਿਕਾਰਤ ਮੈਂਬਰ ਨੇ ਇਸ ਐਸੋਸੀਏਸ਼ਨ ਦੇ, ਉਹਨਾਂ ਨੂੰ ਮੈਂ ਵਧਾਈ ਵੀ ਦਿੰਦਾ। ਮੈਂ ਦੇਖਦਾ ਵੀ ਇਸ ਤਰ੍ਹਾਂ ਦੇ ਜਿਹੜੇ ਸੈਮੀਨਾਰ ਲਾ ਕੇ ਸਾਰੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਨੂੰ ਵੀ ਨਾਲ ਪ੍ਰੇਰਿਤ ਕੀਤਾ ਜਾਵੇ। ਇਸ ਦੇ ਵਾਸਤੇ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਵੀ ਸੈਮੀਨਾਰ ਕਰਵਾਉਂਦੇ ਹਾਂ, ਬੱਚਿਆਂ ਨੂੰ ਵੀ ਇਹਨਾਂ ਦੇ ਨਾਲ ਜੋੜਦੇ ਹਾਂ ਔਰ ਸਾਡੀ ਵੀ ਸੋਚ ਰਹਿੰਦੀ ਹੈ। ਅਸੀਂ ਜਿਹੜੇ ਪਿੱਛੇ ਚੱਲ ਰਹੇ ਸਾਡੇ ਜਿਹੜੇ ਬੱਚੇ ਬਾਹਰ ਜਾ ਰਹੇ ਆ, ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ, ਚੰਗੀ ਐਜੂਕੇਸ਼ਨ ਕਰਕੇ ਫਿਰ ਪ੍ਰਾਪਤ ਕਰਕੇ ਜਾਣਾ ਚਾਹੀਦਾ। ਪਲੱਸ ਟੂ ਕਰਨ ਤੋਂ ਬਾਅਦ ਜਿਹੜਾ ਬਾਹਰ ਵਿਦੇਸ਼ ਵਿੱਚ ਵੀ ਜਾਣਾ ਬੜਾ ਔਖਾ। ਸੋ ਸਾਰਿਆਂ ਨੇ ਬਹੁਤ ਉਪਰਾਲੇ ਕੀਤੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਬੜਾ ਵੱਡਾ ਉਪਰਾਲਾ ਕਰ ਰਹੇ ਹਾਂ ਵੀ ਬੱਚਿਆਂ ਨੂੰ ਇਕੱਲੀ ਬੀ ਏ ਜਾਂ ਇੱਥੋਂ ਗ੍ਰੈਜੂਏਸ਼ਨ ਦੇ ਤੱਕ ਹੀ ਨਾ ਸੀਮਿਤ ਰੱਖਿਆ ਜਾਵੇ, ਚੰਗੇ ਕੋਰਸ ਵੀ ਇਹਨਾਂ ਨੂੰ ਦਿੱਤੇ ਜਾਣ। ਸਮੇਂ ਦਾ ਹਾਣੀ ਬਣਾਉਣ ਵਾਸਤੇ ਅਸੀਂ ਚੰਗੇ course U P S C ਦੇ ਜਿਹੜੇ ਕੋਰਸ ਆ ਉਹ ਅਸੀਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਲਾਗੂ ਕੀਤੇ ਆ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ I P S, P C S ਦੇ ਵਾਸਤੇ ਜਿਹੜੇ ਅਸੀਂ ਅਕੈਡਮਿਕ ਬਣਾਈਆਂ ਨੇ, ਚੰਡੀਗੜ੍ਹ ਦੇ ਵਿੱਚ ਨਿਰਵੈ ਨਿਸ਼ਚੈ ਅਕੈਡਮੀ ਹੈ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਔਰ ਰਿਹਾਇਸ਼ ਦਾ ਸਾਰਾ ਪ੍ਰਬੰਧ ਅਸੀਂ ਕੀਤਾ। ਉਸੇ ਤਰਜ਼ 'ਤੇ ਅਸੀਂ ਜੁਡੀਸ਼ੀਅਲ ਵਾਸਤੇ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਦੇ ਵਿੱਚ ਅਸੀਂ ਇਸ ਅਕਤੂਬਰ ਤੋਂ ਵਿੱਚ ਜਾਂ ਅਗਸਤ ਤੋਂ ਜਿਹੜੇ ਇਹ ਕੋਰਸ ਵੀ ਜੁਡੀਸ਼ੀਅਲ ਵਾਸਤੇ ਵੀ ਅਸੀਂ ਇਸੇ ਤਰਸ ਤਰਜ਼ ਦੇ ਆਧਾਰ 'ਤੇ ਬਣਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇ ਕੇ, ਚੰਗੇ ਕੋਰ ਕੋਰਸ ਕਰਵਾ ਕੇ ਜਿਹੜੇ ਸਾਡੇ ਸਿੱਖ ਨੌਜਵਾਨ ਬੱਚੇ ਆ, ਉਹ ਅੱਜ ਸਾਡੇ ਜਿਹੜੇ ਫੀਲਡ ਦੇ ਵਿੱਚ ਹੈ, ਦੇਸ਼ ਦੀ ਸੇਵਾ ਕਰਨ ਦੇ ਵਿੱਚ ਸਾਨੂੰ ਬਹੁਤ ਘੱਟ ਦਿਸਦੇ ਆ, ਸਾਰੇ ਸਾਊਥ ਤੋਂ ਹੀ ਆ ਰਹੇ ਆ। ਸਾਡਾ ਕੋਸ਼ਿਸ਼ ਹੈ, ਸਾਨੂੰ ਮਾਣ ਵੀ ਮਹਿਸੂਸ ਹੁੰਦਾ ਵੀ ਸਾਡੀਆਂ ਸੰਸਥਾਵਾਂ ਦੇ ਵਿੱਚ, ਭਾਵੇਂ ਪੰਜਾਬ ਦੀ ਕਿਸੇ ਵੀ ਸੰਸਥਾ ਦੇ ਵਿੱਚ ਪੜ੍ਹ ਕੇ ਚੰਗੇ ਅਹੁਦਿਆਂ 'ਤੇ ਬਿਰਾਜਮਾਨ ਹੋਣ ਅਤੇ ਜਿਹੜੇ ਅਸੀਂ ਸੇਵਾ ਕਰ ਸਕੀਏ। ਮੈਂ ਪ੍ਰਿੰਸੀਪਲ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਮੈਂ ਦੇਖਿਆ ਇੱਕ ਸੈਮੀਨਾਰ ਹਾਲ ਦੀ ਵੀ ਘਾਟ ਹੈ ਸਕੂਲ ਦੇ ਵਿੱਚ, ਕਾਲਜਾਂ 'ਚ ਅਸੀਂ ਦੇ ਰਹੇ ਹਾਂ, ਅਤੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਹੂੰਗਾ ਡਾਇਰੈਕਟਰ ਆਫ ਐਜੂਕੇਸ਼ਨ ਨੂੰ ਇੱਕ ਲਿਖ ਕੇ ਭੇਜਣ, ਜਿਹੜੀਆਂ ਚੇਅਰਸ ਨੇ ਉਹ ਮੈਂ ਕੋਸ਼ਿਸ਼ ਕਰਾਂਗਾ ਵੀ ਇਸ ਤਰ੍ਹਾਂ ਦੇ ਫੰਕਸ਼ਨ ਕਰਨ ਵਾਸਤੇ, ਬੈਠਣ ਵਾਸਤੇ ਜਿਹੜਾ ਪ੍ਰਬੰਧ ਚੰਗਾ ਕੀਤਾ ਜਾਵੇ। ਜੋ ਕੁਛ ਹੋਰ ਵੀ ਮੇਰੇ ਨੌਲੇਜ ਦੇ ਵਿੱਚ ਆਇਆ ਤਾਂ ਮੈਂ ਜ਼ਰੂਰ ਕਰਾਂਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਜਿਹੜੀਆਂ ਸੰਸਥਾਵਾਂ ਨੂੰ ਅੱਜ ਦੇ ਸਮੇਂ ਦਾ ਹਾਣੀ ਬਣਾ ਕੇ ਸੇਵਾ ਦਾ ਮੌਕਾ ਦਈਏ। ਔਰ ਮੈਂ ਇੰਨਾ ਕੁਛ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਰੇ ਬੰਦੇ ਬਹੁਤ ਸਿਆਣੇ ਸਿਆਣੇ, ਮੈਨੂੰ ਤਾਂ ਸਮਝ ਨਹੀਂ ਲੱਗਦੀ ਕੀ ਕਵਾਂ। ਜੀਵਨ ਦੀ ਪ੍ਰਕਿਰਿਆ ਜੋ ਸਾਰੇ ਆਪਾਂ ਤਕਰੀਬਨ ਬਰਾਬਰ ਹੀ ਆ। ਜਿਵੇਂ ਸੋਚ ਹੁੰਦੀ, ਛੋਟੇ ਛੋਟੇ ਬੱਚੇ ਜਿਹੜੇ ਹੈ ਉਹ ਜਦੋਂ ਮਾਂ ਦੀ ਗੋਦ 'ਚ ਹੁੰਦੇ ਆ, ਲਗਭਗ ਇੱਕੋ ਜਿਹੀ ਸੋਚ ਹੁੰਦੀ ਹੈ। ਜਵਾਨੀ 'ਚ ਵੀ ਸਾਡੀ ਇੱਕੋ ਜਿਹੀ ਸੋਚ ਹੈ। ਜਦੋਂ ਚਾਲੀ, ਪੰਤਾਲੀ, ਪੰਜਾਹ ਸਾਲ ਦੇ ਹੋ ਜਾਂਦੇ ਆ, ਲਗਭਗ ਅਸੀਂ ਸਾਰੇ ਹੀ ਜਾਣਦੇ ਹਾਂ ਜੀਵਨ ਹੈ ਕੀ ਹੈ। ਮੈਂ ਇੱਕ ਵਾਰੀ ਸੋਚਦਾ ਲਈ ਪੰਜਾਬ ਅਸੀਂ ਸਾਡੀ ਬਹੁਤ ਖੁਸ਼ਨਸੀਬੀ ਹੈ ਕਿ ਅਸੀਂ ਪੰਜਾਬ 'ਚ ਜੰਮੇ ਹਾਂ। ਪੰਜਾਬੀ ਮੁਹਾਵਰੇ ਇੰਨੇ ਵਧੀਆ, ਤੁਹਾਨੂੰ ਕੋਈ ਸਿੱਖਣ ਦੀ ਜ਼ਰੂਰਤ ਨਹੀਂ। ਜਿਵੇਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਜਿਹੜਾ ਜੀਵਨ ਹੈ, ਉਹਦੇ ਬਾਰੇ ਵੱਖ-ਵੱਖ ਤਰੀਕਿਆਂ ਨਾਲ ਸਾਨੂੰ ਸਮਝਾਇਆ ਗਿਆ। ਅਸੀਂ ਆਮ ਤੌਰ 'ਤੇ ਪੰਜਾਬੀਆਂ ਦਾ ਸੁਭਾਅ ਵੀ ਖਾਧਾ ਪੀਤਾ ਲਾਹੇ ਦਾ ਰਹਿੰਦਾ ਹੈ ਮਸ਼ਾਹੇ ਦਾ। ਸਾਡਾ ਜਿਹੜਾ ਇਹ ਸੁਭਾਅ ਦੇ ਕਰਕੇ ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ। ਅੱਜ ਕੱਲ੍ਹ ਡਾਕਟਰ ਜਿਹੜੇ ਉਹ ਕਹਿ ਰਹੇ ਆ ਪੰਜਾਬੀ ਹਰੇਕ ਚੌਥਾ ਵਿਅਕਤੀ ਜਿਹੜਾ ਉਹ ਡਾਇਬਟਿਕਸ ਦਾ ਸ਼ ਸ਼ਿਕਾਰ ਹੈ। ਹੁਣ ਇਹ 'ਚੋਂ ਬਾਹਰ ਕਿਵੇਂ ਨਿਕਲਿਆ ਜਾਵੇ ਸਾਰੀਆਂ ਚੀਜ਼ਾਂ 'ਚੋਂ? ਸਾਨੂੰ ਵੈਸੇ ਸਾਡੇ ਗ੍ਰੰਥਾਂ ਦੇ ਵਿੱਚ ਸਭ ਕੁਝ ਲਿਖਿਆ ਹੋਇਆ, ਪਰ ਮੈਂ ਤੁਹਾਨੂੰ ਸਾਇੰਸ ਦੀ ਬੈਕਗਰਾਊਂਡ ਦੇ ਨਾਲ ਸਾਰੀਆਂ ਗੱਲਾਂ ਗੱਲਾਂ ਉਹੀ ਹੈ, ਸਾਰਿਆਂ ਨੂੰ ਪਤਾ ਹੈ, ਸ਼ਬਦ ਵੱਖਰੇ ਹੈ। ਮਨੁੱਖੀ ਵਿਕਾਸ ਦੀ ਪ੍ਰਕਿਰਿਆ ਕੀ ਹੈ? ਜਦੋਂ ਅਸੀਂ ਜੰਗਲਾਂ 'ਚ ਰਹਿੰਦੇ ਸੀ, ਕੋਈ ਵਿਆਹ ਨਹੀਂ ਸੀਗੇ। ਪ੍ਰੋਫੈਸਰ ਵੀ ਨਿਊਜ਼ੀਲੈਂਡ ਤੋਂ ਹੋ ਕੇ ਆਏ ਹੈ, ਸਾਡੇ ਭੈਣ ਜੀ ਵੀ। ਉੱਥੇ ਕੋਈ ਵੀ ਵਿਆਹ ਨਾਂ ਦੀ ਪ੍ਰਥਾ ਨਹੀਂ ਸੀ ਅੱਜ ਤੋਂ ਡੇਢ ਸੌ ਸਾਲ ਪਹਿਲਾਂ, ਅਤੇ ਲੋਕਾਂ ਨੂੰ ਕੋਈ ਵੀ ਪਰੇਸ਼ਾਨੀਆਂ ਨਹੀਂ ਸੀਗੀਆਂ। ਜਿਹੜੀ ਜਿਹੜਾ ਜੀਵਨ ਹੈ ਉਹ ਇਸ ਤਰ੍ਹਾਂ ਚੱਲਦਾ ਕਿ ਜਦੋਂ ਅਸੀਂ ਜੰਗਲਾਂ 'ਚ ਰਹਿੰਦੇ ਸੀ, ਇਨਸਾਨ ਜਿਹੜਾ ਰੋਟੀ ਲੈ ਕੇ ਆਉਂਦਾ ਸੀ ਘਰੇ, ਵਿਆਹ ਨਾਂ ਦੀ ਕੋਈ ਪ੍ਰਥਾ ਨਹੀਂ ਸੀ, ਝੁੰਡਾਂ 'ਚ ਰਹਿੰਦਾ ਸੀ, ਕਿਉਂਕਿ ਅਸੀਂ ਸ਼ਿਕਾਰ ਕਰਨਾ ਹੁੰਦਾ ਸੀ। ਇਸ ਕਰਕੇ ਜਿੰਨੇ ਵੀ ਬੰਦੇ ਉਹ ਇਕੱਠੇ ਹੋ ਕੇ ਜਾਂਦੇ ਸੀ ਸ਼ਿਕਾਰ, ਜਿਹੜਾ ਵੱਡਾ ਸ਼ਿਕਾਰੀ ਹੁੰਦਾ ਸੀ ਉਹਨੂੰ ਜ਼ਿਆਦਾ ਖਾਣਾ ਮਿਲ ਜਾਂਦਾ ਸੀ, ਛੋਟਾ ਸ਼ਿਕਾਰੀ ਜਿਹੜਾ ਉਹਨੂੰ ਘੱਟ ਖਾਣਾ ਮਿਲ ਜਾਂਦਾ ਸੀ। ਅੱਜ ਵੀ ਜਿਹੜਾ ਮਨੁੱਖੀ ਸੁਭਾਅ ਹੈ, ਸਾਡੀ ਜਿਹੜੀ ਪ੍ਰਵਿਰਤੀ ਹੈ, ਉਹ ਇਕੱਠੇ ਰਹਿਣ ਦੀ ਹੈ। ਅਸੀਂ ਇੱਕ ਝੁੰਡ 'ਚ ਰਹਿਣਾ ਚਾਹੁੰਦੇ ਹਾਂ, ਟੂਗੇਦਰਨੈਸ ਜਿਹਨੂੰ ਅਸੀਂ ਕਹਿੰਦੇ ਹਾਂ। ਜਾਂ ਜਦੋਂ ਅਸੀਂ ਮੈਡੀਟੇਸ਼ਨ ਕਰਦੇ ਹਾਂ, ਅਸੀਂ ਅਸਲ ਵਿੱਚ ਟੂਗੇਦਰਨੈਸ ਨੂੰ ਲੱਭਦੇ ਹਾਂ। ਜਿਵੇਂ ਅਸੀਂ ਹੁਣ ਇਕੱਠੇ ਹੋਏ ਸਾਰੇ, ਜੇ ਸਾਇੰਸ ਦੇ ਹਿਸਾਬ ਨਾਲ ਦੇਖੀਏ ਅਸੀਂ, ਆਤਮਾ ਪਰਮਾਤਮਾ ਦਾ ਕੰਸੈਪਟ ਕੀ ਹੈ, ਸਾਡੇ ਬਜ਼ੁਰਗਾਂ ਨੂੰ ਸਭ ਕੁਝ ਪਤਾ ਸੀ, ਪਰ ਉਹਨਾਂ ਨੂੰ ਸ਼ਬਦ ਜਿਹੜੇ ਅੱਜ ਕੱਲ੍ਹ ਨਹੀਂ ਸੀ ਪਤਾ। ਜਿਵੇਂ ਸਾਇੰਸ ਦੇ ਰੂਪ 'ਚ ਅਸੀਂ ਦੇਖਦੇ ਹਾਂ ਵੀ ਸੂਰਜ ਦੀ ਐਨਰਜੀ ਹੈ ਜਿਹੜੀ, ਪੱਤੇ ਉਹਨਾਂ ਨੂੰ ਇਕੱਠੇ ਕਰਦੇ, ਜਿਹੜਾ ਆਪਣਾ ਐਨਰਜੀ ਨੂੰ ਕਨਵਰਟ ਕਰਦੇ ਮੈਟਰ 'ਚ। ਜਿਵੇਂ ਆਪਾਂ ਇੱਕ ਲੱਕੜ ਬਣ ਗਈ, ਜਦੋਂ ਅਸੀਂ ਉਸੇ ਲੱਕੜ ਨੂੰ ਅੱਗ ਲਾਉਂਦੇ ਹਾਂ ਤਾਂ ਵਾਪਸ ਐਨਰਜੀ ਦੇ ਵਿੱਚ ਚਲੇ ਜਾਂਦੀ ਹੈ। ਅਸੀਂ ਸਾਰੇ ਸੂਰਜ ਦੀ ਇੱਕ ਐਨਰਜੀ ਦਾ ਰੂਪ ਹੈ ਸਾਰੇ, ਅਤੇ ਸਾਡੀ ਜਿਹੜੀ ਜਿਹਦੇ ਨਾਲ ਅਸੀਂ ਜੁੜੇ ਹੋਏ ਹਾਂ ਉਹ ਵੱਡਾ ਸੂਰਜ ਹੈ, ਜਿਹਨੂੰ ਅਸੀਂ ਪਰਮਾਤਮਾ ਕਹਿੰਦੇ ਹਾਂ। ਇਸ ਦੇ ਜਿਹੜਾ ਜੀਵਨ ਹੈ ਉਹ ਇਸੇ ਤਰ੍ਹਾਂ ਚੱਲਦਾ ਹੈ, ਹਰੇਕ ਬੰਦਾ ਟੂਗੇਦਰਨੈਸ ਲੱਭਦਾ। ਟੂਗੇਦਰਨੈਸ ਵਾਸਤੇ ਅਸੀਂ ਜਿਵੇਂ ਅਸੀਂ ਸਵੇਰੇ ਮੈਂ ਜਿਹੜੇ ਅਸੀਂ ਸਵੇਰੇ ਸਵੇਰੇ ਜਾਂਦੇ ਹਾਂ, ਸਾਡੇ ਗੁੱਡ ਮਾਰਨਿੰਗ ਫਰੈਂਡਸ ਹੈ, ਅਸੀਂ ਪੰਜ ਸੱਤ ਬੰਦੇ, ਦਸ ਬੰਦੇ, ਕਈ ਵਾਰੀ ਪੰਦਰਾਂ ਬੰਦੇ ਵੀ ਹੁੰਦੇ ਆ, ਅਸੀਂ ਇਕੱਠੇ ਹੋ ਕੇ ਸੈਰ ਕਰਦੇ ਹਾਂ, ਸਾਨੂੰ ਬਹੁਤ ਖੁਸ਼ੀ ਮਿਲਦੀ ਹੈ। ਅਤੇ ਜਦੋਂ ਤੁਸੀਂ ਆਪਣੇ ਦੁੱਖ ਸੁੱਖ ਆਪਣੇ ਇੱਕ ਦੂਜੇ ਨਾਲ ਵੰਡੋਗੇ, ਇੱਕ ਦੂਜੇ ਨੂੰ ਪਿਆਰ ਕਰੋਗੇ, ਜਿਵੇਂ ਸਭ ਮੇ ਜੋਤ ਜੋਤ ਹੈ ਸੋਈ, ਤਿਸ ਤੇ ਚਾਨਣ ਸਭ ਮੇ ਚਾਨਣ ਹੋਈ। ਮੈਂ ਨਾ ਪ੍ਰੋਫੈਸਰ ਸਾਹਿਬ, ਜਦੋਂ ਆਪਾਂ ਸਿਵਲਾਈਜੇਸ਼ਨ ਦੇਖੀਏ, ਸਾਰੀਆਂ ਸਿਵਲਾਈਜੇਸ਼ਨ ਦੇ ਵਿੱਚ ਸੇਮ ਗੱਲ ਕਹੀ ਵੀ ਹੈ। ਜਿਵੇਂ ਆਪਣੇ ਗੁਰੂ ਨਾਨਕ ਸਾਹਿਬ ਨੇ ਕਿਹਾ ਲੈ ਵੀ ਰਾਮ ਗਿਓ ਰਾਵਣ ਗਿਓ ਜਾ ਕਾ ਬਹੁ ਪਰਿਵਾਰ, ਕਹੋ ਨਾਨਕ ਥਿਰ ਕੁਛ ਨਹੀਂ ਸੁਪਨਾ ਜੋ ਸੰਸਾਰ। ਜੇ ਤੁਸੀਂ ਵੈਸਟਰਨ ਸਿਵਲਾਈਜੇਸ਼ਨ ਦੇਖੋ ਤੇ ਉੱਥੇ ਇੱਕ ਬੜੀ ਛੋਟੀ ਜਿਹੀ ਪੋਇਮ ਹੈ, Row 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 your boat gently down the stream, merrily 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 life is but a dream. Row your boat, ਲੈ ਵੀ ਆਪਣੀ ਕਿਸ਼ਤੀ ਨੂੰ ਚਲਾਈ ਜਾਓ ਸਹਿਜਤਾ ਦੇ ਨਾਲ, ਜੈਂਟਲੀ ਡਾਊਨ ਦਾ ਸਟਰੀਮ। ਤੁਹਾਡੀ ਜੀਵਨ 'ਚ ਸਹਿਜਤਾ ਹੋਣੀ ਚਾਹੀਦੀ ਹੈ, ਮੈਰੀਲੀ ਮੈਰੀ ਤੇ ਖੁਸ਼ੀ ਨਾਲ ਜੀਵਨ ਜੀਣਾ ਤੁਸੀਂ, ਕਿਉਂਕਿ ਜ਼ਿੰਦਗੀ ਇੱਕ ਸੁਪਨਾ ਹੈ ਜਿਹਨੂੰ ਅਸੀਂ ਡਿਟੈਚਮੈਂਟ ਕਹਿੰਦੇ ਹਾਂ। ਸਾਡੀ ਪ੍ਰੋਬਲਮ ਕੀ ਹੈ? ਜਦੋਂ ਮੈਂ ਕਿਸੇ ਬੰਦੇ ਵੱਲ ਝਾਤੀ ਮਾਰਦਾ, ਦੋ ਤਰ੍ਹਾਂ ਦੇ ਹਾਰਮੋਨ ਹੁੰਦੇ, ਇੱਕ ਐਡਰਨਲਿਨ ਨਾਂ ਦਾ ਹਾਰਮੋਨ ਹੈ, ਇੱਕ ਡੋਪਾਮੀਨ ਨਾਂ ਦਾ ਹਾਰਮੋਨ ਹੈ। ਜਦੋਂ ਇਨਸਾਨ ਆਦਮੀ ਆਦਮੀ ਨੂੰ ਦੇਖਦਾ ਤੇ ਸਾਡੇ 'ਚ ਐਡਰਨਲਿਨ ਪੈਦਾ ਹੁੰਦਾ, ਲੈ ਵੀ ਇਹ ਮੇਰੇ ਤੋਂ ਅੱਗੇ ਕਿਵੇਂ ਨਿਕਲਦੀ। ਇਸੇ ਕਰਕੇ ਜਿੰਨੀਆਂ ਵੀ ਖੇਡਾਂ ਬਣੀਆਂ, ਫੁੱਟਬਾਲ ਦੀ ਖੇਡ ਹੈ ਜਾਂ ਉਹਦੇ 'ਚ ਇੱਕ ਦੂਜੇ ਨੂੰ ਹਰਾਉਣ ਦੀ ਪ੍ਰਵਿਰਤੀ ਹੈ ਸਾਡੇ 'ਚ, ਅਤੇ ਜਿਹੜਾ ਡੋਪਾਮੀਨ ਹੈ ਉਹ ਜਿਹੜਾ ਸਾਨੂੰ ਖੁਸ਼ੀ ਦਿੰਦਾ। ਅਸੀਂ ਫਿਰ ਜਦੋਂ ਮੈਂ ਹੁਣ ਇਹਨੂੰ ਇਹ ਮੁੰਡੇ ਨੂੰ ਦੇਖਦਾ ਜਾਂ ਕਿਸੇ ਨੂੰ ਦੇਖਦਾ, ਮੇਰੇ 'ਚ ਐਡਰਨਲਿਨ ਪੈਦਾ ਹੋਊਗਾ ਹੀ ਹੋਊਗਾ। ਇਹ ਸਹਿਜਤਾ ਹੈ ਜੀਵਨ ਦੀ, ਜੈਂਟਲੀ ਡਾਊਨ ਦਾ ਸਟਰੀਮ। ਹੁਣ ਇਹਨੂੰ ਅਸੀਂ ਖਤਮ ਕਿਵੇਂ ਕਰਨਾ ਹੈ ਮੇਲ ਈਗੋ ਨੂੰ? ਇਹਦੇ ਵਾਸਤੇ ਤੁਸੀਂ ਫਿਲਮ ਦੇਖੀ ਹੋਣੀ ਮੁੰਨਾ ਬਾਈ ਐਮ ਬੀ ਬੀ ਐਸ, ਲੈ ਵੀ ਹਰੇਕ ਬੰਦੇ ਨਾਲ ਪਿਆਰ ਕਰੋ, ਜਾਦੂ ਕੀ ਜੱਫੀ ਪਾਈ ਜਾਓ। ਐਡਰਨਲਿਨ ਨੂੰ ਡੋਪਾਮੀਨ 'ਚ ਬਦਲਣਾ ਜਿਹੜਾ ਬਹੁਤ ਵੱਡੀ ਸਮੱਸਿਆ। ਜਿਵੇਂ ਅਸੀਂ ਕਹਿੰਦੇ ਨਾ ਵੀ ਬੰਦਾ ਆਪਦੀ ਆਪਦੇ ਦੂਜੇ ਆਪਦੇ ਦੁੱਖਾਂ ਤੋਂ ਨਹੀਂ ਮਰਦਾ, ਪਤਾ ਨਹੀਂ ਦੂਜਿਆਂ ਦੇ ਸੁੱਖਾਂ ਤੋਂ ਮਰਦਾ। ਸਾਡੀ ਪ੍ਰੋਬਲਮ ਹੈ, ਸਾਡੀ ਈਗੋ ਜਿਹੜੀ ਮੇਲ ਈਗੋ ਹੈ, ਜੇ ਕੋਈ ਨਾਲ ਦਾ ਬੰਦਾ ਜ਼ਿਆਦਾ ਖੁਸ਼ ਹੋਵੇ, ਸਾਡੀ ਈਗੋ ਸਾਨੂੰ ਹਰਟ ਕਰ ਦਿੰਦੀ ਹੈ, ਐਡਰਨਲਿਨ ਪੈਦਾ ਕਰ ਦਿੰਦੀ ਹੈ। ਅਸੀਂ ਆਪਣੇ ਆਪਣੇ ਆਪ 'ਚ ਹੀ ਆਪਣੀ ਆਪਣੇ ਆਪ ਸਿਸਟਮ ਦੇ ਵਿੱਚ ਹੀ ਜਿਹੜੇ ਉਹ ਫਸ ਜਾਂਦੇ ਹਾਂ। ਹੁਣ ਇਹ 'ਚੋਂ ਬਾਹਰ ਕਿਵੇਂ ਨਿਕਲਣਾ ਮੇਲ ਈਗੋ 'ਚੋਂ? ਉਹਦੇ ਵਾਸਤੇ ਸਪੋਰਟਸ ਬਹੁਤ ਵਧੀਆ ਜ਼ਰੀਆ ਹੈ, ਸਵੇਰੇ ਸੈਰ ਕਰਨੀ ਬਹੁਤ ਵਧੀਆ ਜ਼ਰੀਆ ਹੈ। ਖਾਸ ਕਰਕੇ ਜਿਹੜੇ ਦੋਸਤ ਹੈ, ਦੋਸਤ ਮਿੱਤਰਾਂ ਨਾਲ ਗੱਪਾਂ ਸ਼ੱਪਾਂ ਮਾਰ ਕੇ ਹਰ ਤਰੀਕੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ ਅਤੇ ਆਪਦੀ ਮੇਲ ਈਗੋ ਨੂੰ ਖਤਮ ਕਰ ਸਕਦੇ ਆ। ਫੀਮੇਲ ਈਗੋ ਹੁੰਦੀ ਹੈ, ਫੀਮੇਲ ਈਗੋ ਵੀ ਔਰਤ ਜਿਹੜੀ ਵੰਡਣਾ ਨਹੀਂ ਚਾਹੁੰਦੀ ਕਿਸੇ ਚੀਜ਼ ਨੂੰ।
ਹੁਣ ਔਰਤ ਜਦੋਂ ਔਰਤ ਨੂੰ ਦੇਖਦੀ ਹੈ, ਉਹਦੇ ਮਨ 'ਚ ਵੀ ਕੁਛ ਨਾ ਕੁਛ ਗੜਬੜ ਹੋ ਜਾਂਦੀ ਹੈ, ਕਿਉਂਕਿ ਉਹਦੇ ਉਹਦੇ ਅੰਦਰ ਵੀ ਐਡਰਨਲਿਨ ਪੈਦਾ ਹੋ ਜਾਂਦਾ ਹੈ। ਹੁਣ ਐਡਰਨਲਿਨ ਨੂੰ ਡੋਪਾਮੀਨ 'ਚ ਕਿਵੇਂ ਬਦਲਣਾ? ਜਿਵੇਂ ਜਿਵੇਂ ਜਿਹੜੀਆਂ ਔਰਤਾਂ ਦੇ ਵਿੱਚ ਕੁਦਰਤੀ ਪ੍ਰਵਿਰਤੀ ਹੈ, ਜਿਵੇਂ ਇੱਕ ਮਾਂ ਹੈ, ਇੱਕ ਪੁੱਤ ਤੇ ਪਤਨੀ, ਇੱਕ ਮਾਂ ਦੇ ਵਿੱਚ ਤੇ ਪਤਨੀ ਦੇ ਵਿੱਚ ਜਿਹੜਾ ਪੁੱਤ ਸਾਂਝੀ ਚੀਜ਼ ਹੈ। ਹੁਣ ਮਾਂ ਵੀ ਮਾਂ ਵੀ ਉਹਨੂੰ ਵੰਡਣਾ ਨਹੀਂ ਚਾਹੁੰਦੀ, ਪਤਨੀ ਵੀ ਨਹੀਂ ਉਹਨੂੰ ਵੰਡਣਾ ਚਾਹੁੰਦੀ। ਦੋਨਾਂ ਦੇ ਵਿੱਚ ਆਪਸ ਵਿੱਚ ਸਹਿਜ ਇਹ ਇੱਕ ਛੋਟੀ ਜਿਹੀ ਪ੍ਰੋਬਲਮ ਪੈਦਾ ਹੋ ਜਾਂਦੀ ਹੈ, ਜਿਹਦੇ ਨਾਲ ਤੁਹਾਡੇ ਤੁਹਾਨੂੰ ਜਿਹੜੀਆਂ ਆਮ ਖੁਸ਼ੀਆਂ ਵੀ ਨਹੀਂ ਮਿਲਦੀਆਂ, ਕਿਉਂਕਿ ਤੁਸੀਂ ਉਹਦੇ ਹੀ ਉਲਝੇ ਰਹਿੰਦੇ ਆ। ਕਿਸੇ ਦੀ ਸ਼ਕਲ ਦੇਖੀ ਦੂਜੀ ਔਰਤ ਦੀ ਜ਼ਿਆਦਾ ਸੋਹਣੀ ਹੈ। ਮੇਰੀ ਸਾਲੀ ਕਹਿੰਦੀ ਹੁੰਦੀ, ਉਹ ਪ੍ਰਿੰਸੀਪਲ ਕਿਸੇ ਸਕੂਲ ਬਾਰੇ ਕਹਿੰਦੀ ਸੀ, ਕਹਿੰਦੀ ਸਾਡੀ ਪ੍ਰਿੰਸੀਪਲ ਨਾ ਕਿਸੇ ਵੀ ਇਹੋ ਜਿਹੀ ਕੁੜੀ ਨੂੰ ਨਹੀਂ ਰੱਖਦੀ ਜਿਹੜੀ ਉਹਨਾਂ ਜ਼ਿਆਦਾ ਸੋਹਣੀ ਹੋਵੇ ਤੇ ਜ਼ਿਆਦਾ ਪੜ੍ਹੀ ਲਿਖੀ ਹੋਵੇ। ਸਾਡੇ ਜਦੋਂ ਅਸੀਂ ਨਿਕਲਦੇ ਘਰੋਂ ਬਾਹਰ, ਸਾਡਾ ਐਡਰਨਲਿਨ ਤੇ ਡੋਪਾਮੀਨ ਦੀ ਪਲੇ ਹੈ ਸਾਰਾ। ਲੈ ਵੀ ਪ੍ਰੋਬਲਮ ਵੀ ਆਈ ਜਾਂਦੀ ਹੈ, ਲੋਕਾਂ ਦੇ ਚਿਹਰੇ ਨੂੰ ਦੇਖ ਕੇ ਸਾਨੂੰ ਖੁਸ਼ੀ ਮਿਲਦੀ ਨਹੀਂ। ਐਥਲੈਟਿਕਸ ਬਹੁਤ ਵਧੀਆ ਇੱਕ ਜਰੀਆ ਹੈ, ਰੱਬ ਦਾ ਨਾਮ ਲੈਣਾ ਬਹੁਤ ਵਧੀਆ ਇੱਕ ਜਰੀਆ ਹੈ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਪੰਜਾਬੀ ਦੇ ਵਿੱਚ ਜਦੋਂ ਸੂਫੀ ਆਏ ਬਾਹਰੋਂ ਤੇ ਉਹਨਾਂ ਨੇ ਜਿਹੜਾ, ਜਿਵੇਂ ਆਪਾਂ ਕਹਿੰਦੇ ਹਾਂ ਸ਼ਬਦਾਂ 'ਚ ਫਰਕ ਹੈ ਥੋੜ੍ਹਾ ਜਿਹਾ, ਕਈ ਸ਼ਬਦ ਥੋੜ੍ਹੇ ਜਿਹੇ ਹੋਰ ਤਰੀਕੇ ਨਾਲ ਅੱਜ ਕੱਲ੍ਹ ਲਏ ਜਾਂਦੇ ਆ। ਜਿਵੇਂ ਆਪਾਂ ਕਹਿੰਦੇ ਹਾਂ ਵੀ ਜਿਨ ਪ੍ਰੇਮ ਕੀਓ ਤਿਨਹੀ ਤਿਨਹੀ ਪ੍ਰਭ ਪਾਇਓ, ਜਾਂ ਕਬੀਰ ਸਾਹਿਬ ਨੇ ਕਿਹਾ ਲਈ ਪੋਥੀ ਪੜ੍ਹ ਪੜ੍ਹ ਜਗ ਮੁਆ ਪੰਡਤ ਭਇਆ ਨ ਕੋਏ, ਢਾਈ ਅਕਸ਼ਰ ਪ੍ਰੇਮ ਕੇ ਪੜ੍ਹੇ ਸੋ ਪੰਡਤ ਹੋਏ। ਇਸੇ ਚੀਜ਼ ਨੂੰ ਸੂਫੀਆਂ ਨੇ ਆਪਣੇ ਤਰੀਕੇ ਨਾਲ ਦੱਸਿਆ। ਉਹਨਾਂ ਨੇ ਕਿਹਾ ਵੀ ਦੋ ਤਰ੍ਹਾਂ ਦੇ ਇਸ਼ਕ ਹੁੰਦੇ ਆ, ਇੱਕ ਇਸ਼ਕ ਮਜਾਜੀ ਹੈ, ਇੱਕ ਇਸ਼ਕ ਹਕੀਕੀ ਹੈ। ਇਸ਼ਕ ਮਜਾਜੀ ਦਾ ਮਤਲਬ ਇਸ਼ਕ ਮਜ਼ੇ ਦੇਣ ਵਾਲਾ, ਜਿਹੜਾ ਮਾਂ ਪੁੱਤ ਦਾ ਹੈ ਜਾਂ ਪਤੀ ਪਤਨੀ ਦਾ ਜਾਂ ਪ੍ਰੇਮੀ ਪ੍ਰੇਮਿਕਾ ਦਾ। ਦੂਜਾ ਜਿਹੜਾ ਇਸ਼ਕ ਹੈ ਉਹ ਹਕੀਕੀ ਹੈ। ਅਸੀਂ ਹੁਣ ਇਸ਼ਕ ਮਜਾਜੀ ਛੱਡਤਾ, ਅਸੀਂ ਇਸ਼ਕ ਹਕੀਕੀ ਵੱਲ, ਸਾਡੀ ਉਮਰ ਜਿਹੜੀ ਸਾਰਿਆਂ ਦੀ ਇੱਕੋ ਜਿਹੀ ਹੈਗੀ ਹੈ ਤਕਰੀਬਨ। ਇਸ਼ਕ ਹਕੀਕੀ ਕਿਹਦੇ 'ਚ ਹੈ? ਉਹ ਹੈ ਵੀ ਸਭ ਮੇ ਜੋਤ ਜੋਤ ਹੈ ਸੋਏ, ਤਿਸ ਤੇ ਚਾਨਣ ਸਭ ਮੇ ਚਾਨਣ ਹੋਏ। ਹੁਣ ਸਾਨੂੰ ਉਹ ਆਪਣੇ ਅੰਦਰੋਂ ਡੋਪਾਮੀਨ ਐਡਰਨਲਿਨ ਖਤਮ ਕਰਕੇ ਸਾਨੂੰ ਹਰ ਇੱਕ ਦੇ ਵਿੱਚ ਉਹਦੀ ਜੋਤ ਨਜ਼ਰ ਆਉਣੀ ਚਾਹੀਦੀ ਹੈ।
ਸੋ ਸਾਡੇ ਵਿੱਚ ਹੋਰ ਵੀ ਸ਼ਖਸੀਅਤਾਂ ਪਹੁੰਚੀਆਂ ਨੇ, ਮੈਂ ਸਾਰਿਆਂ ਦੇ ਨਾਂ ਨਹੀਂ ਲੈ ਸਕਦਾ। ਸੋ ਸਾਡੇ ਵਿੱਚ ਸੁਖਦੇਵ ਸਿੰਘ ਜੀ, ਬਾਬਾ ਜੀ ਗੁਰਦੁਆਰਾ ਭਗਵਾਨ ਸਿੰਘ ਦੇ ਸੈਕਟਰੀ, ਉਹ ਭਗਵਾਨ ਕੌਰ ਭਗਵਾਨ ਕੌਰ ਜੀ ਦੇ ਸੈਕਟਰੀ ਸਾਡੇ ਵਿੱਚ ਪਹੁੰਚੇ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀਆਂ ਸਮੇਂ-ਸਮੇਂ ਤੇ ਸਾਡੀ ਸਹਾਇਤਾ ਵੀ ਕਰਦੇ ਰਹਿੰਦੇ ਨੇ ਇਹ। ਤੇ ਨਾਲ ਹੀ ਸਾਡੇ ਵਿੱਚ Madam Rajpal Kaur, H O C H O health department ਤੋਂ ਪਹੁੰਚੇ ਨੇ ਆਪਦੇ ਬੱਚਿਆਂ ਦੇ ਨਾਲ, ਸੋ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਹੁਣ ਮੈਂ ਅੰਤ ਦੇ ਵਿੱਚ ਸੱਦਾ ਦਿੰਦਾ ਸਰਦਾਰ ਕੁਲਵੰਤ ਸਿੰਘ ਕਲਸੀ ਜੀ, ਪ੍ਰਿੰਸੀਪਲ ਭੁਪਿੰਦਰਾ ਖਾਲਸਾ ਸਕੂਲ, ਉਹ ਧੰਨਵਾਦ ਕਰਨਗੇ ਤੇ ਉਸ ਤੋਂ ਬਾਅਦ ਜਿਨ੍ਹਾਂ ਦੇ ਸਰਟੀਫਿਕੇਟਸ ਤੇ ਮੈਡਲ ਰਹਿੰਦੇ ਆ, ਉਹਨਾਂ ਨੂੰ ਉਹ ਮਾਣ ਸਨਮਾਨ ਨਾਲ ਜਿਹੜੇ ਉਹ ਦਿੱਤੇ ਜਾਣਗੇ। ਸਰਦਾਰ ਕੁਲਵੰਤ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ ਇਸ ਸੈਮੀਨਾਰ ਦੇ ਵਿੱਚ ਪਹੁੰਚੇ ਸਾਡੇ ਸਰਦਾਰ ਗੁਰਮੀਤ ਸਿੰਘ ਜੀ ਬੂਬ, ਮੈਂਬਰ ਐਸਜੀਪੀਸੀ ਔਰ ਇੰਚਾਰਜ ਵਿੱਦਿਆ ਸਕੂਲ ਐਂਡ ਕਾਲਜਸ ਐਸਜੀਪੀਸੀ, ਔਰ ਸਾਡੇ ਇਸ ਸੈਮੀਨਾਰ ਦੇ ਮੁੱਖ ਮਹਿਮਾਨ ਜਤਿੰਦਰ ਪੰਜਤੂਰ ਜੀ ਔਰ ਇਸ ਐਸੋਸੀਏਸ਼ਨ ਦੇ ਸਾਰੇ ਮੈਂਬਰਸ ਔਰ ਪ੍ਰਧਾਨ, ਸੈਕਟਰੀ ਔਰ ਐਗਜ਼ੀਕਿਊਟਿਵ ਮੈਂਬਰਸ, ਮੈਂ ਸਾਰਿਆਂ ਦਾ ਇਸ ਸਕੂਲ ਦੇ ਵਿੱਚ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸ ਇਹੋ ਜਿਹੇ ਸੈਮੀਨਾਰ ਲਈ ਵੀ ਮੇਰੇ ਸਕੂਲ ਨੂੰ ਚੁਣਿਆ ਔਰ ਬੜੀ ਖੁਸ਼ੀ ਦੀ ਗੱਲ ਹੈ। ਮੈਂ ਤਾਂ ਅੱਗੇ ਤੋਂ ਵੀ ਤੁਹਾਨੂੰ ਵੀ ਮਾਸਟਰ ਗੇਮ ਐਸੋਸੀਏਸ਼ਨ ਨੂੰ ਕਹੂੰਗਾ ਵੀ ਜੇ ਕੋਈ ਇਹੋ ਜਿਹੇ ਸੈਮੀਨਾਰ ਜਾਂ ਕੋਈ ਕੋਈ ਮੇਰੇ ਵੱਲੋਂ ਕੋਈ ਹੈਲਪ ਚਾਹੀਦੀ ਹੈ, ਮੈਂ ਤੁਹਾਡੇ ਲਈ ਦਿਨ ਰਾਤ ਤਿਆਰ ਹਾਂ ਔਰ ਤੁਹਾਡੀ ਹੈਲਪ ਲਈ ਤਿਆਰ ਹਾਂ। ਔਰ ਮੈਂ ਬੂ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਇੱਕ ਛੋਟੀ ਜਿਹੀ ਮੰਗ ਸੀਗੀ, ਉਹ ਉਹਨਾਂ ਨੇ ਕਬੂਲ ਕੀਤੀ ਹੈ। ਮੈਂ ਡਾਇਰੈਕਟਰ ਸਾਹਿਬ ਨੂੰ ਲਿਖੂੰਗਾ ਔਰ ਮੈਂ ਤੁਹਾਡਾ ਇਸ ਚੀਜ਼ ਦੇ ਲਈ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਬੂ ਸਾਹਿਬ ਜੀ ਨੂੰ ਕਹਿ- ਵਿਸ਼ਵਾਸ ਦਿਵਾਉਂਦਾ ਕਿ ਇਹ ਸਕੂਲ ਦਾ ਜਦੋਂ ਦਾ ਮੈਂ ਚਾਰਜ ਸੰਭਾਲਿਆ, ਮੇਰਾ ਕੋਸ਼ਿਸ਼ ਹੋਊਗੀ ਕਿ ਮੈਂ ਇਸ ਸਕੂਲ ਨੂੰ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਤੇ ਲੈ ਕੇ ਜਾਵਾਂ ਔਰ ਇਹਦਾ ਨਾਮ ਪੰਜਾਬ ਦੇ ਵਿੱਚ ਨਹੀਂ, ਇੰਡੀਆ ਵਿੱਚ ਵੀ ਇਹਦਾ ਨਾਮ ਰੋਸ਼ਨ ਕਰਾਂ। ਜੇ ਮੇਰੀ ਕੋਸ਼ਿਸ਼ ਹੋਊਗੀ ਇਹ ਇਸ ਦੇ ਮੈਂ ਕਰਾਂ, ਜਿੰਨੀ ਮੇਰੀ ਕੋਸ਼ਿਸ਼ ਹੋਊਗੀ। ਮੈਂ ਇਸ ਵੇਖਿਆ ਵੀ ਆ, ਮੈਨੂੰ ਸਹਿਯੋਗ ਵੀ ਮਿਲ ਰਿਹਾ ਆਸੋ ਪਾਸੋਂ, ਸਮਾਜ ਵੱਲੋਂ ਵੀ ਮਿਲ ਰਿਹਾ, ਆਸੇ ਪਾਸੇ ਦੇ ਜਿਹੜੇ ਮੋਹਤਬਰ ਬੰਦਿਆਂ ਵੱਲੋਂ ਵੀ ਸਹਿਯੋਗ ਮਿਲ ਰਿਹਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਇੱਥੇ ਪਹੁੰਚਣ ਤੋਂ।